ਮੇਰੀ ਮਾਲਕਣ ਮੈਨੂੰ ਉਸ ਨਾਲ ਸੌਣ ਲਈ 4 ਕਰੋੜ ਰੁਪਏ ਦੇ ਰਹੀ ਸੀ, ਪਰ ਮੈਂ ਵਿਆਹਿਆ ਹੋਇਆ ਸੀ। ਫੇਰ ਵੀ 4 ਕਰੋੜ ਦਾ ਨਾਮ ਸੁਣ ਕੇ ਮੇਰੀ ਨੀਅਤ ਥੋੜ੍ਹੀ ਜਿਹੀ ਡਗਮਗਾ ਜ਼ਰੂਰ ਗਈ ਸੀ ਕਿ ਸਿਰਫ਼ ਇੱਕ ਰਾਤ ਦੀ ਹੀ ਤਾਂ ਗੱਲ ਹੈ। ਮੈਂ ਉਸ ਤੋਂ ਕੁਝ ਦਿਨਾਂ ਦੀ ਮੋਹਲਤ ਲਈ ਸੌਣ ਬਾਰੇ ਸੋਚ ਰਿਹਾ ਸੀ ਕਿ ਇੰਨੇ ਪੈਸੇ ਤਾਂ ਮੈਂ ਆਪਣੀ ਸਾਰੀ ਜ਼ਿੰਦਗੀ ਵਿੱਚ ਕੰਮ ਕਰਕੇ ਵੀ ਨਹੀਂ ਕਮਾ ਸਕਦਾ। ਇਸ ਲਈ ਮੈਂ ਉਸ ਨੂੰ ਹਾਂ ਕਰ ਦਿੱਤੀ। ਜਿਸ ਰਾਤ ਮੈਂ ਮਾਲਕਿਨ ਨਾਲ ਸੋਇਆ, ਉਸ ਰਾਤ ਮਾਲਕਣ ਨੇ ਸਾਰੀ ਰਾਤ ਮੇਰੇ ਨਾਲ। ਆਪਣੇ ਘਰ ਵਿੱਚ ਪੂਰੀ ਪੂਰੀ ਰਾਤ ਸਕੂਨ ਨਾਲ ਸੌਂ ਨਹੀਂ ਸਕਦਾ ਸੀ। ਸਾਡਾ ਛੋਟਾ ਜਿਹਾ ਘਰ ਸੀ। ਮਾਲਕਣ ਦੀ ਕਹੀ ਗੱਲ ਨੂੰ ਆਪਣੀ ਪਤਨੀ ਨੂੰ ਕਿਵੇਂ ਦੱਸਾਂ, ਇਹ ਸਮਝ ਨਹੀਂ ਸੀ ਆ ਰਿਹਾ। ਮੈਂ ਆਪਣੇ ਕਮਰੇ ਵਿੱਚ ਲੇਟਿਆ ਇਹੀ ਸਭ ਸੋਚ ਰਿਹਾ ਸੀ। ਅੱਖਾਂ ਬੰਦ ਕਰਦਾ ਤਾਂ ਨੋਟਾਂ ਦੀਆਂ ਗੱਟੀਆਂ ਮੈਨੂੰ ਨਜ਼ਰ ਆਉਂਦੀਆਂ ਸਨ ਅਤੇ ਜਦੋਂ ਅੱਖਾਂ ਖੋਲ੍ਹਦਾ ਤਾਂ ਉੱਪਰ ਲੱਗਿਆ ਪੱਖਾ ਜੋ ਬਹੁਤ ਹੌਲੀ-ਹੌਲੀ ਚੱਲ ਰਿਹਾ ਸੀ ਅਤੇ ਜਿਸ ਵਿੱਚੋਂ ਆਵਾਜ਼ ਵੀ ਆ ਰਹੀ ਸੀ। ਮੈਂ ਇੱਕਦਮ ਉੱਠ ਕੇ ਬੈਠ ਗਿਆ। ਮੇਰੇ ਨਾਲ ਹੀ ਮੇਰੀ ਪਤਨੀ ਆਰਾਮ ਨਾਲ ਸੋ ਰਹੀ ਸੀ। ਗਰਮੀ ਅਤੇ ਪਸੀਨੇ ਤੋਂ ਬੇਫ਼ਿਕਰ ਹੋ ਕੇ ਮੈਨੂੰ ਤਾਂ ਜਿਵੇਂ ਨੀਂਦ ਹੀ ਨਹੀਂ ਸੀ ਆ ਰਹੀ। ਅਕਸਰ ਕੰਮ ਦੀ ਥਕਾਵਟ ਕਾਰਨ ਮੈਂ ਵੀ ਸੌਂ ਜਾਂਦਾ ਸੀ, ਪਰ ਜਦੋਂ ਤੋਂ ਮਾਲਕਣ ਨੇ ਮੈਨੂੰ ਉਹ ਆਫ਼ਰ ਦਿੱਤੀ ਸੀ, ਤਦੋਂ ਤੋਂ ਮੇਰੀ ਨੀਂਦ ਜਿਵੇਂ ਗਾਇਬ ਹੋ ਗਈ ਸੀ। ਮੈਨੂੰ ਆਪਣੇ ਘਰ ਦੀ ਹਰ ਚੀਜ਼ ਵਿੱਚ ਕੋਈ ਨਾ ਕੋਈ ਕਮੀ ਨਜ਼ਰ ਆਉਣ ਲੱਗੀ। ਮੇਰੇ ਕੋਲ ਸਿਰਫ਼ 4 ਦਿਨਾਂ ਦੀ ਮੋਹਲਤ ਸੀ। ਦਿਮਾਗ ਵਿੱਚ ਬਸ ਇਹੀ ਚੱਲ ਰਿਹਾ ਸੀ ਕਿ ਕੀ ਕਰਾਂ ਅਤੇ ਕੀ ਨਾ ਕਰਾਂ। 4 ਕਰੋੜ ਕੋਈ ਛੋਟੀ ਰਕਮ ਨਹੀਂ ਸੀ ਅਤੇ ਖਾਸ ਤੌਰ 'ਤੇ ਸਾਡੇ ਵਰਗੇ ਲੋਕਾਂ ਲਈ ਤਾਂ ਬਹੁਤ ਵੱਡੀ ਰਕਮ ਸੀ। ਪਰ ਉਸ ਦੇ ਬਦਲੇ ਜੋ ਉਸ ਨੇ ਮੰਗਿਆ ਸੀ, ਉਹ ਵਿਆਹਿਆ ਹੋਣ ਦੇ ਨਾਤੇ ਕੋਈ ਛੋਟੀ ਗੱਲ ਨਹੀਂ ਸੀ। ਮੈਂ ਇਹ ਸਭ ਉਸ ਨਾਲ ਕਿਵੇਂ ਕਰ ਸਕਦਾ ਸੀ? ਪਹਿਲਾਂ ਤਾਂ ਮੈਂ ਮਾਲਕਿਨ ਦੀਆਂ ਗੱਲਾਂ ਸੁਣ ਕੇ ਮਨ੍ਹਾ ਕਰ ਦਿੱਤਾ ਸੀ, ਪਰ ਅਗਲੇ ਹੀ ਪਲ ਮੈਨੂੰ ਆਪਣੀ ਗਰੀਬੀ ਦਾ ਅਹਿਸਾਸ ਹੋਇਆ, ਜਿਸ ਗਰੀਬੀ ਵਿੱਚ ਮੈਂ ਅਤੇ ਮੇਰੀ ਪਤਨੀ ਜੀ ਰਹੇ ਸੀ ਕਈ ਸਾਲਾਂ ਤੋਂ। 4 ਦਿਨ ਦਾ ਸਮਾਂ ਗੁਜ਼ਰ ਚੁੱਕਿਆ ਸੀ, ਪਰ ਅੱਜ ਤੱਕ ਵੀ ਮੈਂ ਸਮਝ ਨਹੀਂ ਸਕਿਆ ਸੀ ਕਿ ਮੈਨੂੰ ਕੀ ਕਰਨਾ ਚਾਹੀਦਾ ਹੈ। ਮਾਲਕਣ ਨਾਲ ਗੱਲ ਕੀਤੀ ਅਤੇ ਉਸ ਨੂੰ ਕਿਹਾ ਕਿ ਮੈਨੂੰ 4 ਦਿਨ ਹੋਰ ਸਮਾਂ ਦੇ ਦਿਓ। ਉਹ ਮੰਨ ਗਈ। 4 ਦਿਨ ਵੀ ਇਸੇ ਤਰ੍ਹਾਂ ਨਿਕਲ ਗਏ। ਮਾਲਕਣ ਨੇ ਫਿਰ ਮੈਥੋਂ ਪੁੱਛਿਆ ਕਿ ਮੈਂ ਕੀ ਸੋਚਿਆ ਹੈ। ਮੈਂ ਨਾ ਜਾਣੇ ਕਿਉਂ ਹਾਂ ਵਿੱਚ ਸਿਰ ਹਿਲਾ ਦਿੱਤਾ ਅਤੇ ਮੈਂ ਘਰ ਮੁੜ ਆਇਆ। ਮੈਨੂੰ ਉਹਨਾਂ ਪੈਸਿਆਂ ਦਾ ਲਾਲਚ ਆ ਗਿਆ। ਹੁਣ ਤੱਕ ਵੀ ਮੈਂ ਆਪਣੀ ਪਤਨੀ ਨਾਲ ਗੱਲ ਨਹੀਂ ਕੀਤੀ ਸੀ। ਕੀ ਬੋਲਦਾ ਮੈਂ ਉਸ ਨੂੰ? ਫਿਰ ਮੈਂ ਸੋਚਿਆ ਕਿ ਜਿਵੇਂ ਤਿਵੇਂ ਕਰਕੇ ਮੈਂ ਉਹਨਾਂ ਨੂੰ ਮਨਾ ਲਵਾਂਗਾ। ਦਿਮਾਗ ਵਿੱਚ ਬਸ 4 ਕਰੋੜ ਚੱਲ ਰਹੇ ਸਨ। ਲੱਗ ਰਿਹਾ ਸੀ ਕਿ ਇੱਕ ਵਾਰ ਇਹ ਪੈਸੇ ਆ ਜਾਣ ਤਾਂ ਸਾਡੀ ਕਿੰਨੀ ਪਰੇਸ਼ਾਨੀ ਖਤਮ ਹੋ ਜਾਵੇਗੀ। ਇਹ ਕਹਾਣੀ ਤਦੋਂ ਸ਼ੁਰੂ ਹੋਈ ਜਦੋਂ ਮੈਂ ਆਪਣੀ ਪਤਨੀ ਦੇ ਸ਼ੌਕ ਪੂਰੇ ਕਰਨ ਲਈ ਕੰਪਨੀ ਵਿੱਚ ਨੌਕਰੀ ਸ਼ੁਰੂ ਕੀਤੀ। ਮੈਂ ਕੰਪਨੀ ਵਿੱਚ ਕੰਮ ਕਰਦਾ ਸੀ।
ਅਤੇ ਉੱਥੇ ਸੁਪਰਵਾਈਜ਼ਰ ਸੀ। ਵੈਸੇ ਤਾਂ ਉੱਥੇ ਪਹਿਲਾਂ ਵੀ ਕਾਫੀ ਲੋਕ ਸੁਪਰਵਾਈਜ਼ਰ ਦਾ ਕੰਮ ਕਰਦੇ ਸਨ, ਪਰ ਨਾ ਜਾਣੇ ਕਿਉਂ ਮਾਲਕਣ ਮੇਰੇ 'ਤੇ ਬਹੁਤ ਮਿਹਰਬਾਨ ਸੀ ਅਤੇ ਮੇਰੇ ਨਾਲ ਹਮੇਸ਼ਾ ਪਿਆਰ ਨਾਲ ਹੀ ਪੇਸ਼ ਆਉਂਦੀ ਸੀ। ਜਿਵੇਂ ਉਸ ਦਾ ਵਿਵਹਾਰ ਦੂਜੇ ਲੋਕਾਂ ਨਾਲ ਸੀ, ਮੇਰੇ ਨਾਲ ਉਹ ਵਿਵਹਾਰ ਬਿਲਕੁਲ ਵੀ ਨਹੀਂ ਸੀ। ਕਈ ਵਾਰ ਉਹ ਦੂਜੇ ਲੋਕਾਂ 'ਤੇ ਗੁੱਸਾ ਵੀ ਹੋ ਜਾਂਦੀ ਸੀ, ਪਰ ਮੇਰੇ 'ਤੇ ਉਹ ਕਦੇ ਨਾਰਾਜ਼ ਨਹੀਂ ਹੁੰਦੀ ਸੀ। ਇਹ ਨਹੀਂ ਸੀ ਕਿ ਮੇਰੇ ਤੋਂ ਕੋਈ ਗਲਤੀ ਨਹੀਂ ਹੁੰਦੀ ਸੀ, ਜਾਣੇ ਕਿਉਂ ਉਹ ਮੇਰੇ 'ਤੇ ਬਹੁਤ ਮਿਹਰਬਾਨ ਸੀ। ਮੈਨੂੰ ਨੌਕਰੀ ਕਰਦਿਆਂ ਜ਼ਿਆਦਾ ਸਮਾਂ ਨਹੀਂ ਹੋਇਆ ਸੀ, ਲਗਭਗ 9 ਤੋਂ 10 ਮਹੀਨਿਆਂ ਦਾ ਸਮਾਂ ਹੀ ਹੋਇਆ ਸੀ, ਪਰ ਇੰਨੇ ਸਮੇਂ ਵਿੱਚ ਵੀ ਉਸ ਦਾ ਕਾਫੀ ਧਿਆਨ ਮੇਰੇ 'ਤੇ ਸੀ। ਮੇਰੇ ਨਾਲ ਨਾਲ ਆਫਿਸ ਦੇ ਦੂਜੇ ਲੋਕ ਜੋ ਉੱਥੇ ਕੰਮ ਕਰਦੇ ਸਨ, ਉਹ ਵੀ ਹੈਰਾਨ ਸਨ। ਅਕਸਰ ਮੈਨੂੰ ਲੋਕ ਇਹੀ ਕਹਿੰਦੇ ਸਨ ਕਿ ਭਾਈ, ਸਾਨੂੰ ਵੀ ਆਫਿਸ ਵਿੱਚ ਜੁਆਇਨ ਕਰੇ ਨੂੰ 4 ਸਾਲ ਦਾ ਸਮਾਂ ਹੋ ਚੁੱਕਿਆ ਹੈ, ਪਰ ਮਾਲਕਣ ਨੇ ਅੱਜ ਤੱਕ ਸਾਡੀ ਤਨਖਾਹ ਸਿਰਫ ਇੱਕ ਵਾਰ ਹੀ ਵਧਾਈ ਹੈ, ਉਹ ਵੀ ਇੰਨਾ ਕਹਿਣ 'ਤੇ, ਪਰ ਤੁਹਾਨੂੰ ਤਾਂ ਸਿਰਫ 6 ਮਹੀਨੇ ਹੋਏ ਹਨ, ਤੁਹਾਡੀ ਤਨਖਾਹ ਇੰਨੀ ਜਲਦੀ ਕਿਵੇਂ ਵਧ ਗਈ? ਉੱਧਰੋਂ ਉਹਨਾਂ ਨੇ ਤੁਹਾਨੂੰ ਬੋਨਸ ਵੀ ਦੇ ਦਿੱਤਾ। ਇਹ ਕਿਹੋ ਜਿਹਾ ਕੰਮ ਕਰਦੇ ਹੋ ਮਾਲਕਣ ਦਾ? ਤੁਹਾਡੇ 'ਤੇ ਮੈਨੂੰ ਬਖੂਬੀ ਸਮਝ ਆ ਰਿਹਾ ਸੀ। ਐਨੇ ਵਿੱਚ ਹੀ ਇੱਕ ਦੂਜਾ ਆਦਮੀ ਕਹਿਣ ਲੱਗਾ ਕਿ ਨਹੀਂ, ਮਾਲਕਣ ਤਾਂ ਉਸ ਦੀ ਖੂਬਸੂਰਤੀ 'ਤੇ ਫਿਦਾ ਹੈ, ਇਸ ਲਈ ਇਸ 'ਤੇ ਇੰਨੀ ਮਿਹਰਬਾਨ ਹੋ ਜਾਂਦੀ ਹੈ, ਨਹੀਂ ਤਾਂ ਇਸ ਨੂੰ ਆਉਂਦਾ ਹੀ ਕੀ ਹੈ? ਅਸੀਂ ਲੋਕ ਜਿੰਨਾ ਕੰਮ ਕਰਦੇ ਹਾਂ, ਇਹ ਉਸ ਦਾ ਅੱਧਾ ਕੰਮ ਵੀ ਨਹੀਂ ਕਰਦਾ। ਇਹ ਗੱਲ ਸੁਣ ਕੇ ਮੈਨੂੰ ਬਿਲਕੁਲ ਵੀ ਚੰਗਾ ਨਹੀਂ ਸੀ ਲੱਗਿਆ। ਮੈਨੂੰ ਬਹੁਤ ਗੁੱਸਾ ਆ ਰਿਹਾ ਸੀ। ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਆਪਣੀ ਜ਼ੁਬਾਨ ਸੰਭਾਲ ਕੇ ਗੱਲ ਕਰੋ। ਮੈਂ ਵੀ ਉਹੀ ਕੰਮ ਕਰਦਾ ਹਾਂ ਜੋ ਤੁਸੀਂ ਕਰਦੇ ਹੋ, ਉਸ ਤੋਂ ਇਲਾਵਾ ਹੋਰ ਕੋਈ ਕੰਮ ਨਹੀਂ ਕਰਦਾ। ਮੈਂ ਮਾਲਕਿਨ ਲਈ ਕੀ ਕਰਾਂ, ਜੇ ਉਹ ਮੈਨੂੰ ਤੁਹਾਡੇ ਲੋਕਾਂ ਤੋਂ ਉੱਪਰ ਰੱਖਦੀ ਹੈ ਤਾਂ? ਜੇ ਤੁਹਾਨੂੰ ਇੰਨਾ ਬੁਰਾ ਲੱਗਦਾ ਹੈ ਤਾਂ ਤੁਸੀਂ ਜਾ ਕੇ ਗੱਲ ਕਰੋ, ਮੇਰੇ 'ਤੇ ਇਤਰਾਜ਼ ਨਾ ਕਰੋ। ਮੈਂ ਚੀਕ ਕੇ ਬੋਲਿਆ ਸੀ। ਫਿਰ ਲੋਕ ਉੱਥੇ ਇਕੱਠੇ ਹੋ ਗਏ ਸਨ। ਇੱਕ ਦੋ ਆਦਮੀ ਮੇਰੇ ਨਾਲ ਬਹਿਸ ਕਰਨ ਲੱਗੇ। ਉਸੇ ਵੇਲੇ ਮਾਲਕਣ ਵੀ ਉੱਥੇ ਆ ਗਈ ਅਤੇ ਪੁੱਛਣ ਲੱਗੀ ਕਿ ਕੀ ਗੱਲ ਹੋ ਗਈ ਹੈ ਜੋ ਤੁਸੀਂ ਆਪਸ ਵਿੱਚ ਲੜ ਰਹੇ ਹੋ? ਨਾ ਜਾਣੇ ਮੈਨੂੰ ਕੀ ਹੋਇਆ ਸੀ, ਮੈਂ ਵੀ ਬੇਸ਼ਰਮਾਂ ਵਾਂਗ ਉਸ ਨੂੰ ਸਾਰੀਆਂ ਗੱਲਾਂ ਦੱਸ ਦਿੱਤੀਆਂ। ਉਹਨਾਂ ਆਦਮੀਆਂ ਬਾਰੇ ਵੀ ਦੱਸ ਦਿੱਤਾ ਜੋ ਉਸ ਲਈ ਇਸ ਤਰ੍ਹਾਂ ਦੀਆਂ ਗੱਲਾਂ ਬੋਲ ਰਹੇ ਸਨ। ਉਹ ਆਦਮੀ ਉਸ ਦੇ ਸਾਹਮਣੇ ਨਜ਼ਰਾਂ ਝੁਕਾਏ ਚੁੱਪਚਾਪ ਖੜ੍ਹੇ ਸਨ। ਉਹ ਕਹਿਣ ਲੱਗੀ ਕਿ ਇਸ ਕੰਪਨੀ ਦੀ ਮਾਲਕਣ ਮੈਂ ਹਾਂ, ਮੇਰੀ ਮਰਜ਼ੀ ਹੈ ਮੈਂ ਕਿਸੇ ਦੀ ਵੀ ਤਨਖਾਹ ਵਧਾਵਾਂ। ਜੇ ਕਿਸੇ ਨੂੰ ਕੋਈ ਪਰੇਸ਼ਾਨੀ ਹੈ ਤਾਂ ਅੱਜ ਤੋਂ ਹੀ ਜੌਬ ਛੱਡ ਕੇ ਚਲਿਆ ਜਾਵੇ। ਤੁਸੀਂ ਲੋਕ ਕੌਣ ਹੁੰਦੇ ਹੋ ਕਿਸੇ ਦੇ ਬਾਰੇ ਵਿੱਚ ਉਲਟਾ ਸਿੱਧਾ ਬੋਲਣ ਵਾਲੇ? ਕਿਸ ਨੇ ਹੱਕ ਦਿੱਤਾ ਹੈ ਤੁਹਾਨੂੰ ਬੋਲਣ ਦਾ? ਮਾਲਕਣ ਦੇ ਇੰਨਾ ਕਹਿਣ 'ਤੇ ਬਾਕੀ ਆਦਮੀਆਂ ਦੀ ਤਾਂ ਜਿਵੇਂ ਬੋਲਤੀ ਹੀ ਬੰਦ ਹੋ ਗਈ। ਮਾਲਕਣ ਕਹਿਣ ਲੱਗੀ ਕਿ ਅੱਗੇ ਤੋਂ ਮੈਂ ਇਸ ਤਰ੍ਹਾਂ ਦੀਆਂ ਗੱਲਾਂ ਨਾ ਸੁਣਾਂ ਤਾਂ ਚੰਗਾ ਹੋਵੇਗਾ। ਤੁਸੀਂ ਇੱਥੇ ਕੰਮ ਕਰਨ ਆਉਂਦੇ ਹੋ ਤਾਂ ਕੰਮ ਕਰੋ। ਜੇ ਮੇਰੇ ਕੰਨਾਂ ਵਿੱਚ ਹੁਣ ਤੋਂ ਇਸ ਤਰ੍ਹਾਂ ਦੀਆਂ ਗੱਲਾਂ ਆਈਆਂ ਤਾਂ ਮੈਂ ਉਸ ਨੂੰ ਉਸੇ ਵੇਲੇ ਨੌਕਰੀ ਤੋਂ ਕੱਢ ਦਿਆਂਗੀ। ਮੈਂ ਤਾਂ ਸੋਚ ਰਿਹਾ ਸੀ ਕਿ ਉਹ ਕਿੰਨੀ ਚੰਗੀ ਇਨਸਾਨ ਹੈ ਅਤੇ ਮੈਨੂੰ ਬਹੁਤ ਸਕੂਨ ਵੀ ਸੀ, ਪਰ ਸ਼ਾਇਦ ਮੇਰੀ ਸੋਚ ਗਲਤ ਸੀ, ਕਿਉਂਕਿ ਜਦੋਂ ਹਕੀਕਤ ਮੇਰੇ ਸਾਹਮਣੇ ਆਈ ਤਾਂ ਮੈਂ ਬਹੁਤ ਹੈਰਾਨ ਰਹਿ ਗਿਆ ਸੀ। ਇੱਕ ਦਿਨ ਮੇਰੀ ਕੰਪਨੀ ਦੀ ਮਾਲਕਣ ਨੇ ਕਿਹਾ ਕਿ ਜਦੋਂ ਸਾਰਾ ਕੰਮ ਖਤਮ ਹੋ ਜਾਵੇ ਤਾਂ ਉਸ ਤੋਂ ਬਾਅਦ ਤੂੰ ਮੇਰੇ ਆਫਿਸ ਵਿੱਚ ਆਉਣਾ, ਮੈਨੂੰ ਤੇਰੇ ਨਾਲ ਕੁਝ ਜ਼ਰੂਰੀ ਗੱਲ ਕਰਨੀ ਹੈ। ਸ਼ਾਮ ਦਾ ਜਦੋਂ ਸਮਾਂ ਹੋਇਆ ਤਾਂ ਸਾਰੇ ਲੋਕ ਆਪਣੇ ਘਰ ਜਾ ਰਹੇ ਸਨ। ਕੰਪਨੀ ਬੰਦ ਹੋਣ ਦਾ ਸਮਾਂ ਹੋ ਗਿਆ ਸੀ ਅਤੇ ਮੈਂ ਹਜੇ ਵੀ ਆਫਿਸ ਵਿੱਚ ਹੀ ਸੀ, ਇੰਤਜ਼ਾਰ ਕਰ ਰਿਹਾ ਸੀ ਕਿ ਉਹ ਮੈਨੂੰ ਕਦੋਂ ਬੁਲਾਵੇ ਅਤੇ ਉਸ ਨੇ ਮੈਨੂੰ ਆਪਣੇ ਕੈਬਿਨ ਵਿੱਚ ਬੁਲਾਇਆ ਅਤੇ ਉੱਥੇ ਕੋਈ ਵੀ ਨਹੀਂ ਸੀ, ਸਿਰਫ ਮੈਂ ਹੀ ਸੀ। ਮੈਨੂੰ ਬਹੁਤ ਘਬਰਾਹਟ ਵੀ ਹੋ ਰਹੀ ਸੀ। ਉਸ ਨੇ ਮੈਨੂੰ ਇਕੱਲੇ ਕਿਉਂ ਬੁਲਾਇਆ, ਕੀ ਗੱਲ ਹੈ? ਉਹ ਸਕੂਨ ਨਾਲ ਆਪਣੇ ਕੈਬਿਨ ਵਿੱਚ ਬੈਠੀ ਹੋਈ ਸੀ ਅਤੇ ਚਾਹ ਪੀ ਰਹੀ ਸੀ। ਮੈਂ ਉਸ ਦਾ ਦਰਵਾਜ਼ਾ ਖੜਕਾਇਆ ਅਤੇ ਉਸ ਨੂੰ ਕਿਹਾ ਕਿ ਮੈਮ, ਮੈਨੂੰ ਦੇਰ ਹੋ ਗਈ ਹੈ, ਜੋ ਕੋਈ ਕੰਮ ਹੈ ਤਾਂ ਤੁਸੀਂ ਮੈਨੂੰ ਜਲਦੀ ਦੱਸ ਦਿਓ। ਉਹਨਾਂ ਨੇ ਮੈਨੂੰ ਉਸ ਸਮੇਂ ਅੰਦਰ ਆਉਣ ਲਈ ਕਿਹਾ ਅਤੇ ਕਿਹਾ ਕਿ ਇੱਥੇ ਬੈਠੋ, ਮੈਨੂੰ ਤੁਹਾਡੇ ਨਾਲ ਕੁਝ ਜ਼ਰੂਰੀ ਗੱਲ ਕਰਨੀ ਹੈ। ਮੈਂ ਪਹਿਲਾਂ ਆਪਣੀ ਘੜੀ ਵੱਲ ਵੇਖਿਆ ਅਤੇ ਬੜੇ ਹੀ ਮੁਰਝਾਏ ਜਿਹੇ ਉਸ ਦੇ ਸਾਹਮਣੇ ਕੁਰਸੀ 'ਤੇ ਜਾ ਕੇ ਬੈਠ ਗਿਆ। ਮੇਰੇ ਦਿਮਾਗ ਵਿੱਚ ਬਸ ਇਹੀ ਚੱਲ ਰਿਹਾ ਸੀ ਕਿ ਇੰਨੀ ਦੇਰ ਹੋ ਗਈ ਹੈ, ਮੇਰੀ ਪਤਨੀ ਵੀ ਘਰ 'ਤੇ ਮੇਰਾ ਇੰਤਜ਼ਾਰ ਕਰ ਰਹੀ ਹੋਵੇਗੀ ਅਤੇ ਇਹਨਾਂ ਨੇ ਮੈਨੂੰ ਇੱਥੇ ਬੈਠਣ ਲਈ ਕਿਉਂ ਕਿਹਾ। ਮੈਂ ਚੁੱਪਚਾਪ ਬੈਠ ਕੇ ਉਸ ਦੇ ਮੂੰਹ ਵੱਲ ਵੇਖ ਰਿਹਾ ਸੀ ਕਿ ਉਹ ਕੀ ਕਹਿਣ ਵਾਲੀ ਹੈ। ਕੁਝ ਦੇਰ ਤੱਕ ਉਸ ਕੈਬਨ ਵਿੱਚ ਬਿਲਕੁਲ ਸ਼ਾਂਤੀ ਰਹੀ। ਉਹ ਮੈਨੂੰ ਬਹੁਤ ਧਿਆਨ ਨਾਲ ਦੇਖ ਰਹੀ ਸੀ ਅਤੇ ਮਨ ਹੀ ਮਨ ਮੁਸਕਰਾ ਰਹੀ ਸੀ। ਉਸ ਦੀਆਂ ਨਜ਼ਰਾਂ ਮੈਨੂੰ ਕੁਝ ਠੀਕ ਨਹੀਂ ਲੱਗੀਆਂ ਸਨ। ਮੈਨੂੰ ਪਤਾ ਸੀ ਕਿ ਮੈਂ ਉਸ ਦੀ ਅਜੀਬ ਜਿਹੀ ਸੋਚ ਦਾ ਸ਼ਿਕਾਰ ਹੋਣ ਵਾਲਾ ਸੀ। ਉਸ ਦੀ ਅਗਲੀ ਗੱਲ ਸੁਣ ਕੇ ਮੈਂ ਹੈਰਾਨ ਰਹਿ ਗਿਆ ਅਤੇ ਉਹ ਕਹਿਣ ਲੱਗੀ ਕਿ ਅਮਨ, ਤੂੰ ਬਹੁਤ ਖੂਬਸੂਰਤ ਐਂ, ਜਵਾਨ ਵੀ ਐਂ। ਜਦੋਂ ਮੈਂ ਤੈਨੂੰ ਵੇਖਦੀ ਹਾਂ ਤਾਂ ਮੇਰਾ ਮਨ ਖੁਸ਼ ਹੋ ਜਾਂਦਾ ਹੈ। ਉਸ ਦੀਆਂ ਗੱਲਾਂ ਸੁਣ ਕੇ ਮੈਨੂੰ ਬਿਲਕੁਲ ਵੀ ਚੰਗਾ ਨਹੀਂ ਲੱਗ ਰਿਹਾ ਸੀ, ਬਲਕਿ ਗੁੱਸਾ ਆ ਰਿਹਾ ਸੀ। ਉਸ ਨੂੰ ਤਾਂ ਸ਼ਰਮ ਆਉਣੀ ਚਾਹੀਦੀ ਸੀ ਮੇਰੇ ਨਾਲ ਇਸ ਤਰ੍ਹਾਂ ਦੀਆਂ ਗੱਲਾਂ ਕਰਦਿਆਂ, ਪਰ ਉਹ ਮੁਸਕਰਾ ਰਹੀ ਸੀ। ਮੈਂ ਉਸ ਨੂੰ ਕਿਹਾ ਕਿ ਤੁਹਾਡਾ ਕਹਿਣ ਦਾ ਮਤਲਬ ਕੀ ਹੈ, ਤੁਸੀਂ ਮੇਰੇ ਨਾਲ ਇਸ ਤਰ੍ਹਾਂ ਦੀਆਂ ਗੱਲਾਂ ਕਿਉਂ ਕਰ ਰਹੇ ਹੋ? ਮੈਂ ਉਸ ਨੂੰ ਕਿਹਾ ਕਿ ਮੈਮ, ਮੈਨੂੰ ਦੇਰ ਹੋ ਰਹੀ ਹੈ, ਮੈਂ ਘਰ ਜਾਂਦਾ ਹਾਂ, ਮੇਰੀ ਪਤਨੀ ਮੇਰਾ ਇੰਤਜ਼ਾਰ ਕਰ ਰਹੀ ਹੋਵੇਗੀ। ਮੇਰਾ ਇੰਨਾ ਕਹਿੰਦੇ ਹੀ ਉਸ ਦੇ ਚਿਹਰੇ ਦਾ ਹਾਵ ਭਾਵ ਬਦਲ ਗਿਆ। ਉਹ ਚੁੱਪ ਹੋ ਗਈ। ਮੇਰੀ ਗੱਲ ਸੁਣ ਕੇ ਹੈਰਾਨੀ ਨਾਲ ਮੈਨੂੰ ਦੇਖਣ ਲੱਗੀ, ਕਹਿਣ ਲੱਗੀ, ਤੂੰ ਵਿਆਹਿਆ ਹੈ? ਮੈਂ ਕਿਹਾ, ਜੀ ਹਾਂ, ਮੈਂ ਵਿਆਹਿਆ ਹਾਂ ਅਤੇ ਉਹ ਬਿਲਕੁਲ ਚੁੱਪ ਹੋ ਗਈ। ਕੁਝ ਦੇਰ ਬਾਅਦ ਉਹ ਮੈਨੂੰ ਪੁੱਛਣ ਲੱਗੀ ਕਿ ਤੁਹਾਡੀ ਪਤਨੀ ਕੀ ਕਰਦੀ ਹੈ? ਮੈਂ ਕਿਹਾ ਕਿ ਮੇਰੀ ਪਤਨੀ ਇੱਕ ਹਾਊਸ ਵਾਈਫ ਹੈ। ਤਾਂ ਮੇਰੀਆਂ ਗੱਲਾਂ ਸੁਣ ਕੇ ਉਸ ਨੇ ਬਸ ਇੰਨਾ ਕਿਹਾ ਕਿ ਠੀਕ ਹੈ, ਤੂੰ ਜਾ ਸਕਦਾ ਹੈ ਅਤੇ ਕਹਿਣ ਲੱਗੀ, ਜੇ ਮੇਰੀ ਕੋਈ ਗੱਲ ਤੈਨੂੰ ਬੁਰੀ ਲੱਗੀ ਹੋਵੇ ਤਾਂ ਮੈਨੂੰ ਮਾਫ਼ ਕਰ ਦੇਣਾ, ਕੱਲ੍ਹ ਸਮੇਂ ਸਿਰ ਆ ਜਾਣਾ। ਬਹੁਤ ਉਦਾਸੀ ਭਰੇ ਅੰਦਾਜ਼ ਵਿੱਚ ਇਹ ਸਭ ਬੋਲ ਰਹੀ ਸੀ। ਮੈਂ ਉੱਠਿਆ ਅਤੇ ਆਫਿਸ ਦੇ ਬਾਹਰ ਨਿਕਲ ਗਿਆ। ਮੇਰੀ ਪਤਨੀ ਨੇ ਵੀ ਕੰਪਨੀ ਵਿੱਚ ਨੌਕਰੀ ਕਰਨ ਲਈ ਗੱਲ ਕੀਤੀ ਸੀ। ਅਜੇ ਸਾਡੇ ਵਿਆਹ ਨੂੰ ਜ਼ਿਆਦਾ ਸਮਾਂ ਨਹੀਂ ਹੋਇਆ ਸੀ, 2 ਸਾਲ ਹੋਏ ਸਨ, ਪਰ ਹਜੇ ਤੱਕ ਸਾਡੀ ਕੋਈ ਔਲਾਦ ਨਹੀਂ ਸੀ।
ਅਤੇ ਨਾ ਹੀ ਅਸੀਂ ਹਜੇ ਖੁਦ ਚਾਹੁੰਦੇ ਸੀ, ਕਿਉਂਕਿ ਸੱਚ ਕਹਾਂ ਤਾਂ ਮੇਰੀ ਹੈਸੀਅਤ ਇੰਨੀ ਨਹੀਂ ਸੀ ਕਿ ਇੱਕ ਬੱਚੇ ਨੂੰ ਪਾਲ ਸਕਾਂ। ਅਸੀਂ ਦੋਨੇ ਹੀ ਚਾਹੁੰਦੇ ਸੀ ਕਿ ਪਹਿਲਾਂ ਅਸੀਂ ਚੰਗੀ ਤਰ੍ਹਾਂ ਮਿਹਨਤ ਕਰਕੇ ਕੁਝ ਜੋੜ ਲਈਏ, ਉਸ ਤੋਂ ਬਾਅਦ ਹੀ ਬੱਚੇ ਬਾਰੇ ਸੋਚੀਏ। ਜਿਹੋ ਜਿਹੀ ਜ਼ਿੰਦਗੀ ਅਸੀਂ ਅਤੇ ਮੇਰੀ ਪਤਨੀ ਜੀ ਰਹੇ ਸੀ, ਅਸੀਂ ਨਹੀਂ ਚਾਹੁੰਦੇ ਸੀ ਕਿ ਸਾਡੇ ਬੱਚਿਆਂ ਨੂੰ ਵੀ ਉਸੇ ਤਰ੍ਹਾਂ ਦੀ ਜ਼ਿੰਦਗੀ ਜੀਣੀ ਪਵੇ। ਅਗਲੇ ਦਿਨ ਮੈਂ ਰੋਜ਼ ਵਾਂਗ ਆਪਣੀ ਨੌਕਰੀ 'ਤੇ ਜਾਣ ਲੱਗਾ ਅਤੇ ਸਮੇਂ ਸਿਰ ਨਿਕਲ ਜਾਇਆ ਕਰਦਾ ਸੀ। ਕੁਝ ਦਿਨਾਂ ਤੱਕ ਮਾਲਕਣ ਖਾਮੋਸ਼ ਸੀ, ਮੇਰੀ ਉਸ ਨਾਲ ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਈ ਸੀ। ਪਰ ਫਿਰ ਕੁਝ ਦਿਨ ਬਾਅਦ ਉਸ ਨੇ ਮੈਨੂੰ ਕਿਹਾ ਕਿ ਉਹ ਮੇਰੇ ਨਾਲ ਕੁਝ ਗੱਲ ਕਰਨਾ ਚਾਹੁੰਦੀ ਹੈ ਅਤੇ ਕਹਿਣ ਲੱਗੀ ਕਿ ਮੈਂ ਮਜਬੂਰ ਹਾਂ। ਮੈਂ ਉਮੀਦ ਕਰਦੀ ਹਾਂ ਤੁਸੀਂ ਮੇਰੀ ਗੱਲ ਨੂੰ ਸਮਝੋਗੇ। ਮੈਂ ਜਾਣਦੀ ਹਾਂ ਕਿ ਤੁਹਾਨੂੰ ਮੇਰੀ ਗੱਲ ਬਿਲਕੁਲ ਵੀ ਚੰਗੀ ਨਹੀਂ ਲੱਗੇਗੀ, ਪਰ ਬਸ ਮੈਂ ਤੁਹਾਡੇ ਨਾਲ ਇੱਕ ਵਾਰ ਗੱਲ ਕਰਨਾ ਚਾਹੁੰਦੀ ਹਾਂ ਅਤੇ ਉਮੀਦ ਕਰਦੀ ਹਾਂ ਕਿ ਤੁਸੀਂ ਮੇਰੀ ਮਦਦ ਕਰੋਗੇ। ਮੈਨੂੰ ਉਸ ਦੀਆਂ ਅਜਿਹੀਆਂ ਗੱਲਾਂ ਸਮਝ ਨਹੀਂ ਆ ਰਹੀਆਂ ਸਨ। ਆਖਰ ਮੈਂ ਉਸ ਦੀ ਕੰਪਨੀ ਵਿੱਚ ਇੱਕ ਮਾਮੂਲੀ ਜਿਹੀ ਨੌਕਰੀ ਕਰਦਾ ਸੀ। ਮੈਂ ਉਸ ਦੀ ਕਿਹੋ ਜਿਹੀ ਮਦਦ ਕਰ ਸਕਦਾ ਸੀ? ਮੈਂ ਉਸ ਨੂੰ ਕਿਹਾ ਕਿ ਮੈਂ ਤੁਹਾਡੀ ਕੀ ਮਦਦ ਕਰ ਸਕਦਾ ਹਾਂ, ਮੈਨੂੰ ਦੱਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ। ਉਸ ਤੋਂ ਬਾਅਦ ਉਸ ਨੇ ਜੋ ਮੈਨੂੰ ਗੱਲ ਦੱਸੀ, ਉਸ ਨੂੰ ਸੁਣ ਕੇ ਮੇਰਾ ਦਿਮਾਗ ਚਕਰਾ ਗਿਆ। ਉਸ ਨੇ ਮੈਨੂੰ ਕਿਹਾ ਕਿ ਉਹ ਮੈਨੂੰ ਹੁਣੇ 4 ਕਰੋੜ ਰੁਪਏ ਦੇਵੇਗੀ, ਪਰ ਉਸ ਦੇ ਲਈ ਮੈਨੂੰ ਉਸ ਦੀ ਗੱਲ ਮੰਨਣੀ ਹੋਵੇਗੀ। ਉਹ ਗੱਲ ਅਜਿਹੀ ਮਾਮੂਲੀ ਗੱਲ ਨਹੀਂ ਸੀ ਜੋ ਮੈਂ ਬਹੁਤ ਆਰਾਮ ਨਾਲ ਮੰਨ ਜਾਵਾਂ। ਪਹਿਲਾਂ ਤਾਂ ਮੈਂ ਸੁਣਨ ਤੋਂ ਬਾਅਦ ਹੀ ਉਸ ਨੂੰ ਮਨ੍ਹਾ ਕਰ ਦਿੱਤਾ, ਪਰ ਉਸ ਨੇ ਮੈਨੂੰ ਕਿਹਾ ਕਿ ਤੂੰ ਚੰਗੀ ਤਰ੍ਹਾਂ ਸੋਚ ਲੈ, ਉਸ ਤੋਂ ਬਾਅਦ ਜਵਾਬ ਦੇਣਾ। ਮੈਂ ਵੀ ਇੱਕ ਵਾਰ ਸੋਚਾਂ ਵਿੱਚ ਪੈ ਗਿਆ, ਕਿਉਂਕਿ ਇਹ ਰਕਮ ਤਾਂ ਸੱਚਮੁੱਚ ਬਹੁਤ ਵੱਡੀ ਸੀ। ਉੱਧਰੋਂ ਸਾਡਾ ਜੋ ਹਾਲ ਸੀ, ਉਸ ਵਿੱਚ ਸਾਨੂੰ ਪੈਸਿਆਂ ਦੀ ਬਹੁਤ ਜ਼ਰੂਰਤ ਸੀ। ਮੈਂ ਕਿਹਾ ਕਿ ਮੈਂ ਤੁਹਾਨੂੰ ਕੁਝ ਦਿਨਾਂ ਵਿੱਚ ਦੱਸਦਾ ਹਾਂ ਅਤੇ ਮੈਂ ਉੱਠ ਕੇ ਉਸ ਦੇ ਆਫਿਸ ਦੇ ਬਾਹਰ ਨਿਕਲ ਗਿਆ। ਉਸ ਨੇ ਕਿਹਾ ਕਿ ਤੂੰ ਜਿੰਨਾ ਸਮਾਂ ਮੰਗਿਆ ਹੈ, ਮੈਨੂੰ ਉਸੇ ਸਮੇਂ ਦੇ ਅੰਦਰ ਜਵਾਬ ਦੇ ਦੇਵੀਂ। ਮੇਰੇ ਕੋਲ ਜ਼ਿਆਦਾ ਸਮਾਂ ਨਹੀਂ ਸੀ ਅਤੇ ਮੈਨੂੰ ਆਪਣੀ ਪਤਨੀ ਤੋਂ ਇੱਕ ਵਾਰ ਪੁੱਛਣਾ ਸੀ। ਉਸ ਨੂੰ ਤਾਂ ਪਤਾ ਹੀ ਸੀ ਕਿ ਉਸ ਦੀ ਇਜਾਜ਼ਤ ਤੋਂ ਬਿਨਾਂ ਮੈਂ ਇਹ ਕੰਮ ਨਹੀਂ ਕਰ ਸਕਦਾ ਸੀ, ਕਿਉਂਕਿ ਉਸ ਨੇ ਹਮੇਸ਼ਾ ਮੇਰਾ ਖਿਆਲ ਰੱਖਿਆ ਸੀ। ਇੰਨੀ ਪਰੇਸ਼ਾਨੀ ਵਿੱਚ ਵੀ ਅਸੀਂ ਦੋਨੇ ਮੀਆਂ ਬੀਬੀ ਨੇ ਇੱਕ ਦੂਜੇ ਦਾ ਸਾਥ ਹਮੇਸ਼ਾ ਦਿੱਤਾ ਸੀ, ਇੱਕ ਦੂਜੇ ਨੂੰ ਹਮੇਸ਼ਾ ਸਮਝਿਆ ਸੀ ਅਤੇ ਇਕੱਠੇ ਮਿਲ ਕੇ ਹੀ ਆਪਣੇ ਹਾਲਾਤਾਂ ਨੂੰ ਬਿਹਤਰ ਬਣਾਉਣ ਲਈ ਕੰਮ ਕਰ ਰਹੇ ਸੀ ਅਤੇ ਮਿਹਨਤ ਕਰ ਰਹੇ ਸੀ। ਪਰ ਜੋ ਗੱਲ ਮੈਨੂੰ ਆਪਣੀ ਪਤਨੀ ਨਾਲ ਕਰਨੀ ਸੀ, ਉਹ ਛੋਟੀ ਗੱਲ ਤਾਂ ਨਹੀਂ ਸੀ। ਕਿਤੇ ਨਾ ਕਿਤੇ ਮੈਨੂੰ ਵਿਸ਼ਵਾਸ ਵੀ ਸੀ ਕਿ ਉਹ ਮੇਰੀ ਗੱਲ ਸੁਣਦੇ ਸਾਰ ਹੀ ਮਨ੍ਹਾ ਕਰ ਦੇਵੇਗੀ। ਸਿਰਫ 1% ਹੀ ਉਮੀਦ ਸੀ ਕਿ ਸ਼ਾਇਦ ਉਹ ਮੰਨ ਜਾਵੇ, ਸਾਡੀ ਗਰੀਬੀ ਅਤੇ ਸਾਡੀ ਲਾਚਾਰੀ ਨੂੰ ਦੇਖ ਕੇ ਅਤੇ ਮੈਨੂੰ ਸਮਝਣ ਦੀ ਕੋਸ਼ਿਸ਼ ਕਰੇ। ਜੇ ਉਹ ਮੇਰੀ ਗੱਲ ਮੰਨ ਜਾਂਦੀ ਤਾਂ ਬਸ ਉਸ ਨੂੰ ਬਸ ਕੁਝ ਮਹੀਨਿਆਂ ਲਈ ਹੀ ਤਾਂ ਦੂਰ ਰਹਿਣਾ ਸੀ, ਉਸ ਤੋਂ ਬਾਅਦ ਤਾਂ ਸਾਡੇ ਕੋਲ ਪੈਸੇ ਹੀ ਪੈਸੇ ਹੁੰਦੇ।
ਅਤੇ ਸਾਡੀ ਜ਼ਿੰਦਗੀ ਵਿੱਚ ਪੈਸੇ ਹੁੰਦੇ, ਸਾਡੀ ਜ਼ਿੰਦਗੀ ਬਹੁਤ ਖੁਸ਼ਹਾਲ ਹੁੰਦੀ। ਪਰ ਕੁਝ ਮਹੀਨੇ ਪਤਾ ਨਹੀਂ ਉਹ ਮੰਨੇ ਜਾਂ ਨਾ ਮੰਨੇ, ਸਮਝ ਨਹੀਂ ਆ ਰਿਹਾ ਸੀ ਕਿ ਉਸ ਨੂੰ ਕਿਵੇਂ ਪੁੱਛਾਂ, ਕਿਤੇ ਉਹ ਗੁੱਸੇ ਵਿੱਚ ਮੈਨੂੰ ਥੱਪੜ ਹੀ ਨਾ ਮਾਰ ਦੇਵੇ। ਹਜ਼ਾਰਾਂ ਗੱਲਾਂ ਮੇਰੇ ਮਨ ਵਿੱਚ ਆ ਰਹੀਆਂ ਸਨ। ਆਖਰੀ ਗੱਲ ਉਸ ਦੀ ਸ਼ਾਇਦ ਇੱਜ਼ਤ 'ਤੇ ਜੋ ਲੱਗਣ ਵਾਲੀ ਸੀ। ਕੋਈ ਵੀ ਔਰਤ ਇਸ ਤਰ੍ਹਾਂ ਆਪਣੀ ਇੱਜ਼ਤ 'ਤੇ ਦਾਗ ਲਗਾ ਕੇ ਪੈਸੇ ਨਹੀਂ ਲੈਣਾ ਚਾਹੇਗੀ। ਅਤੇ ਸਾਰੀ ਰਾਤ ਮੈਂ ਬਹੁਤ ਬੇਚੈਨੀ ਨਾਲ ਗੁਜ਼ਾਰੀ ਸੀ। ਬਸ ਇਹੀ ਸੋਚ ਰਿਹਾ ਸੀ ਕਿ ਕਿਵੇਂ ਗੱਲ ਕਰਾਂ। ਸਮਾਂ ਵੀ ਤਾਂ ਘੱਟ ਸੀ, ਗੱਲ ਤਾਂ ਮੈਨੂੰ ਕਰਨੀ ਹੀ ਸੀ। ਸਾਡੀ ਆਮਦਨੀ ਵੀ ਘੱਟ ਅਤੇ ਖਰਚਾ ਵੀ ਜ਼ਿਆਦਾ ਸੀ। ਜਿਵੇਂ ਤਿਵੇਂ ਮਹੀਨਿਆਂ ਦਾ ਗੁਜ਼ਾਰਾ ਹੁੰਦਾ ਗਿਆ। ਅਸੀਂ ਦੋਨੇ ਮਿਹਨਤ ਇਸੇ ਲਈ ਕਰ ਰਹੇ ਸੀ ਕਿ ਅਸੀਂ ਆਪਣਾ ਘਰ ਖਰੀਦ ਸਕੀਏ। ਜਿਵੇਂ ਤਿਵੇਂ ਹਿੰਮਤ ਕਰਕੇ ਮੈਂ ਆਪਣੀ ਪਤਨੀ ਨਾਲ ਅੱਜ ਰਾਤ ਗੱਲ ਕਰਨ ਦਾ ਸੋਚਿਆ, ਪਰ ਉਸ ਤੋਂ ਪਹਿਲਾਂ ਮੈਂ ਉਸ ਦੀ ਪਸੰਦ ਦਾ ਸਾਰਾ ਸਮਾਨ ਬਣਵਾਇਆ। ਜਦੋਂ ਸ਼ਾਮ ਨੂੰ ਮੈਂ ਘਰ ਆਇਆ ਤਾਂ ਬਣਿਆ ਹੋਇਆ ਪਸੰਦ ਦਾ ਖਾਣਾ ਵੇਖ ਕੇ ਪਤਨੀ ਦੇ ਚਿਹਰੇ 'ਤੇ ਵੱਖਰੀ ਜਿਹੀ ਖੁਸ਼ੀ ਆ ਗਈ, ਪਰ ਨਾਲ ਹੀ ਪਰੇਸ਼ਾਨੀ ਵੀ ਵੇਖਦੇ ਹੋਏ ਕਹਿਣ ਲੱਗੀ ਕਿ ਇਹ ਸਭ ਨਾ ਬਣਵਾਇਆ ਕਰੋ, ਜਾਣਦੇ ਹੋ ਨਾ ਕਿ ਇਹ ਸਭ ਕਿੰਨਾ ਮਹਿੰਗਾ ਹੈ। ਇਹ ਸਭ ਖਾਣ ਦੀਆਂ ਚੀਜ਼ਾਂ, ਸਾਡੇ ਹਾਲਾਤ ਇਹ ਸਭ ਖਾਣ ਦੇ ਨਹੀਂ ਹਨ। ਇਹ ਪੈਸੇ ਰਹਿੰਦੇ ਤਾਂ ਸਾਡੇ ਅਗਲੇ 7 ਦਿਨਾਂ ਦਾ ਖਾਣਾ ਬਣ ਜਾਂਦਾ। ਤੁਸੀਂ ਇੱਕ ਹੀ ਦਿਨ ਵਿੱਚ ਇੰਨਾ ਸਾਰਾ ਖਾਣਾ ਚੰਗਾ ਕਿਉਂ ਬਣਵਾ ਲਿਆ? ਮੈਂ ਕਿਹਾ ਕਿ ਅਸੀਂ ਸਾਰੀ ਜ਼ਿੰਦਗੀ ਬਸ ਇਹੀ ਸੋਚਦੇ ਰਹਾਂਗੇ ਕਿ ਕਿੱਥੋਂ ਪੈਸੇ ਬਚਣ, ਕਿੱਥੋਂ ਨਹੀਂ, ਕਿਹੜੀ ਚੀਜ਼ ਖਰੀਦੀਏ ਅਤੇ ਕਿਹੜੀ ਨਾ ਖਰੀਦੀਏ। ਉਸ ਦੀਆਂ ਗੱਲਾਂ ਸੁਣ ਕੇ ਮੈਂ ਕਿਹਾ ਕਿ ਤੂੰ ਜਾਣਦੀ ਹੈ ਨਾ ਕਿ ਸਭ ਕੁਝ ਤਾਂ ਤੇਰੇ ਸਾਹਮਣੇ ਹੈ। ਹੁਣ ਸਾਡੇ ਨਸੀਬ ਲਈ ਅਜਿਹਾ ਹੈ ਤਾਂ ਅਸੀਂ ਕੀ ਕਰ ਸਕਦੇ ਹਾਂ? ਅਸੀਂ ਤਾਂ ਕਰ ਹੀ ਕੀ ਰਹੇ ਹਾਂ। ਵੇਖੋ, ਸ਼ਾਇਦ ਸਮੇਂ ਨਾਲ ਹੀ ਇਹਨਾਂ ਹਾਲਾਤਾਂ ਤੋਂ ਬਾਹਰ ਆ ਜਾਈਏ। ਤਾਂ ਮੈਂ ਆਪਣੀ ਪਤਨੀ ਨੂੰ ਕਿਹਾ ਕਿ ਮੈਨੂੰ ਇੱਕ ਕੰਮ ਮਿਲਿਆ ਹੈ, ਜੇ ਤੂੰ ਮੇਰਾ ਸਾਥ ਦੇਵੇਂਗੀ ਤਾਂ ਅਸੀਂ ਇੱਕ ਸਾਲ ਵਿੱਚ ਹੀ ਕਰੋੜਪਤੀ ਬਣ ਸਕਦੇ ਹਾਂ। ਮੇਰੀਆਂ ਗੱਲਾਂ ਸੁਣ ਕੇ ਉਸ ਨੇ ਖਾਣਾ ਸਾਈਡ ਕਰ ਦਿੱਤਾ। ਕਹਿਣ ਲੱਗੀ ਕਿ ਅਜਿਹਾ ਕਿਹੜਾ ਕੰਮ ਮਿਲਿਆ ਹੈ ਜਿਸ ਨਾਲ ਅਸੀਂ ਕੁਝ ਹੀ ਮਹੀਨਿਆਂ ਵਿੱਚ ਕਰੋੜਪਤੀ ਬਣ ਜਾਵਾਂਗੇ। ਮੈਂ ਸਾਰੀ ਗੱਲ ਦੱਸ ਦਿੱਤੀ। ਉਸ ਨੇ ਬਹੁਤ ਹੀ ਖਾਮੋਸ਼ੀ ਨਾਲ ਮੇਰੀ ਗੱਲ ਸੁਣੀ। ਉਸ ਨੂੰ ਦੱਸਦੇ ਸਮੇਂ ਹੀ ਮੇਰੀ ਜ਼ੁਬਾਨ ਲੜਖੜਾ ਰਹੀ ਸੀ। ਉਹ ਬਸ ਮੇਰੀ ਤਰਫ ਵੇਖੇ ਜਾ ਰਹੀ ਸੀ। ਮੈਂ ਉਸ ਦੇ ਮਨ ਦੀ ਗੱਲ ਜਾਣਨ ਲਈ ਉਸ ਨੂੰ ਕਿਹਾ ਕਿ ਮੈਂ ਸੋਚ ਰਿਹਾ ਹਾਂ ਕਿ ਕੱਲ੍ਹ ਜਾ ਕੇ ਉਹਨਾਂ ਨੂੰ ਮਨ੍ਹਾ ਕਰ ਦਿਆਂ, ਮੈਂ ਇਹ ਕੰਮ ਨਹੀਂ ਕਰ ਸਕਦਾ। ਉਹ ਮੇਰੇ ਵੱਲ ਧਿਆਨ ਨਾਲ ਵੇਖ ਰਹੀ ਸੀ। ਉਹ ਕਹਿਣ ਲੱਗੀ ਕਿ ਤੁਸੀਂ ਮੈਨੂੰ ਵੀ ਮਝਧਾਰ ਵਿੱਚ ਲਿਆ ਕੇ ਖੜ੍ਹਾ ਕਰ ਦਿੱਤਾ ਹੈ। ਮੈਂ ਤੁਹਾਨੂੰ ਕੀ ਕਹਾਂ, ਪਰ ਜੋ ਰਕਮ ਤੁਹਾਡੀ ਮਾਲਕਣ ਨੇ ਤੁਹਾਨੂੰ ਦੇਣ ਲਈ ਕਿਹਾ ਹੈ ਉਹ ਬਹੁਤ ਵੱਡੀ ਹੈ। ਮੈਂ ਸਮਝ ਨਹੀਂ ਪਾ ਰਹੀ ਕਿ ਤੁਹਾਨੂੰ ਕੀ ਜਵਾਬ ਦਿਆਂ। ਸ਼ਾਇਦ ਉਹ ਵੀ ਮੇਰੇ ਵਾਂਗ ਹੀ ਉਲਝਣ ਅਤੇ ਪਰੇਸ਼ਾਨੀ ਵਿੱਚੋਂ ਲੰਘ ਰਹੀ ਸੀ, ਜਿਸ ਵਿੱਚੋਂ ਮੈਂ ਹੁਣ ਤੱਕ ਲੰਘ ਰਿਹਾ ਸੀ। ਉਸ ਨੂੰ ਵੀ ਕੁਝ ਸਮਝ ਨਹੀਂ ਸੀ ਆ ਰਿਹਾ ਕਿ ਕੀ ਕਰੀਏ ਤੇ ਕੀ ਨਾ ਕਰੀਏ। ਉਸ ਤੋਂ ਬਾਅਦ ਉਸ ਨੇ ਮੈਨੂੰ ਕਿਹਾ ਕਿ ਠੀਕ ਹੈ, ਤੂੰ ਉਹਨਾਂ ਦੀ ਗੱਲ ਮੰਨ ਲੈ, ਮੇਰੀ ਮਾਲਕਣ ਨੇ ਕਿਹਾ ਸੀ ਕਿ ਉਹ ਵੀ ਬੇਔਲਾਦ ਹੈ, ਉਹਨਾਂ ਦਾ ਕੋਈ ਬੱਚਾ ਨਹੀਂ ਹੋ ਰਿਹਾ। ਬਹੁਤ ਸਮੇਂ ਤੋਂ ਮਾਲਕ ਬਾਂਝ ਹੈ, ਪਰ ਉਹ ਆਪਣੇ ਪਤੀ ਨਾਲ ਬਹੁਤ ਪਿਆਰ ਕਰਦੀ ਹੈ। ਉਹਨਾਂ ਨੇ ਬਹੁਤ ਡਾਕਟਰਾਂ ਨੂੰ ਦਿਖਾਇਆ, ਪਰ ਹਰ ਡਾਕਟਰ ਨੇ ਮਨ੍ਹਾ ਕਰ ਦਿੱਤਾ ਕਿ ਉਹਨਾਂ ਨੂੰ ਕਦੇ ਬੱਚਾ ਨਹੀਂ ਹੋ ਸਕਦਾ। ਮਾਲਕਣ ਅਤੇ ਮਾਲਕ ਦੋਨਾਂ ਨੂੰ ਇੱਕ ਬੱਚੇ ਦੀ ਇੱਛਾ ਹੈ। ਉਹ ਕਹਿ ਰਹੀ ਸੀ ਕਿ ਉਹ ਚਾਹੇ ਤਾਂ ਬੱਚੇ ਨੂੰ ਗੋਦ ਲੈ ਸਕਦੀ ਹੈ, ਪਰ ਉਹ ਅਜਿਹਾ ਨਹੀਂ ਕਰਨਾ ਚਾਹੁੰਦੀ ਅਤੇ ਆਪਣਾ ਖੂਨ ਹੀ ਚਾਹੁੰਦੀ ਹੈ। ਉਹਨਾਂ ਨੂੰ ਖੂਬਸੂਰਤ ਬੱਚਾ ਚਾਹੀਦਾ ਹੈ। ਇਸੇ ਲਈ ਉਹਨਾਂ ਨੇ ਮੈਨੂੰ ਚੁਣਿਆ, ਕਿਉਂਕਿ ਮੈਂ ਵੀ ਬਹੁਤ ਖੂਬਸੂਰਤ ਸੀ। ਮਾਲਕਣ ਨੇ ਉਸ ਦਿਨ ਕਿਹਾ ਸੀ ਕਿ ਬਸ ਇਹੀ ਵਜ੍ਹਾ ਹੈ ਜਿਸ ਕਾਰਨ ਮੈਂ ਤੇਰੀ ਤਨਖਾਹ ਵੀ ਬਹੁਤ ਜਲਦੀ ਵਧਾ ਦਿੱਤੀ। ਮੈਨੂੰ ਸਿਰਫ ਬੱਚਾ ਚਾਹੀਦਾ ਹੈ ਅਤੇ ਹੋਰ ਕੁਝ ਨਹੀਂ। ਹੁਣ ਕਿਉਂਕਿ ਤੂੰ ਵਿਆਹਿਆ ਹੋਇਆ ਹੈ, ਤੂੰ ਪਰੇਸ਼ਾਨ ਨਾ ਹੋ, ਖੁਦ ਨਹੀਂ ਡਾਕਟਰ ਦੀ ਮਦਦ ਨਾਲ ਤਾਂ ਤੂੰ ਮੇਰੇ ਬੱਚੇ ਦਾ ਬਾਪ ਬਣ ਜਾਵੇਂਗਾ। ਜਿਸ ਸਮੇਂ ਮੈਂ ਪ੍ਰੈਗਨੈਂਟ ਹੋਵਾਂਗੀ, ਉਸ ਸਮੇਂ ਤੈਨੂੰ ਮੇਰੇ ਘਰ ਵਿੱਚ ਹਮੇਸ਼ਾ ਨਾਲ ਰਹਿਣਾ ਹੋਵੇਗਾ ਤਾਂ ਕਿ ਅਸੀਂ ਤੇਰਾ ਚਿਹਰਾ ਵੇਖ ਸਕੀਏ ਅਤੇ ਸਾਡਾ ਬੱਚਾ ਇੱਕ ਸਿਹਤਮੰਦ ਅਤੇ ਸੁੰਦਰ ਬੱਚਾ ਹੋਵੇ। ਬਸ ਇਹੀ ਚਾਹੁੰਦੀ ਹਾਂ ਮੈਂ, ਉਸ ਤੋਂ ਇਲਾਵਾ ਹੋਰ ਕੁਝ ਨਹੀਂ। ਮੇਰੀ ਪਤਨੀ ਇਸ ਗੱਲ ਨਾਲ ਰਾਜ਼ੀ ਹੋ ਗਈ ਸੀ। ਮਾਲਕਣ ਨੂੰ ਜਾ ਕੇ ਮੈਂ ਅਗਲੇ ਦਿਨ ਹਾਂ ਕਰ ਦਿੱਤੀ ਸੀ ਅਤੇ ਅੱਗੇ ਦਾ ਸਾਰਾ ਕੰਮ ਸ਼ੁਰੂ ਹੋਇਆ ਅਤੇ ਡਾਕਟਰ ਦੀ ਮਦਦ ਨਾਲ ਮਾਲਕਣ ਪ੍ਰੈਗਨੈਂਟ ਹੋ ਗਈ। ਜਿਸ ਦਿਨ ਮਾਲਕਣ ਪ੍ਰੈਗਨੈਂਟ ਹੋਈ, ਉਸ ਦਿਨ ਮਾਲਕ ਮੈਨੂੰ ਇੱਥੋਂ ਆਪਣੇ ਘਰ ਲੈ ਆਏ। ਹੁਣ ਤੱਕ ਜਦੋਂ ਤੱਕ ਬੱਚਾ ਨਹੀਂ ਹੁੰਦਾ, ਮੈਨੂੰ ਉਹਨਾਂ ਨਾਲ ਹੀ ਉਹਨਾਂ ਦੇ ਘਰ ਰਹਿਣਾ ਸੀ ਅਤੇ ਕੋਈ ਵੀ ਮਰਦ ਕਿਸੇ ਦੂਜੀ ਔਰਤ ਨੂੰ ਆਪਣੀ ਪਤਨੀ ਦੇ ਨਾਲ ਆਸ-ਪਾਸ ਬਰਦਾਸ਼ਤ ਨਹੀਂ ਕਰ ਸਕਦਾ। ਮਾਲਕਣ ਵੀ ਮੈਨੂੰ ਵੇਖ ਕੇ ਅਜੀਬ ਜਿਹੇ ਮੂੰਹ ਬਣਾਉਂਦੇ ਸਨ। ਮਾਲਕ ਵੀ ਮੈਨੂੰ ਦੇਖ ਕੇ ਅਜੀਬ ਜਿਹੇ ਮੂੰਹ ਬਣਾਉਂਦੇ ਸਨ। ਉਹਨਾਂ ਨੂੰ ਵੀ ਚੰਗਾ ਨਹੀਂ ਲੱਗਦਾ ਸੀ, ਪਰ ਬਸ ਮਜਬੂਰੀ ਸੀ, ਉਹ ਮੈਨੂੰ ਬਰਦਾਸ਼ਤ ਕਰ ਰਹੇ ਸਨ, ਕਿਉਂਕਿ ਉਹ ਵੇਖ ਰਹੇ ਸਨ ਕਿ ਮਾਲਕਣ ਮੇਰਾ ਖਿਆਲ ਰੱਖਦੀ ਹੈ। ਮੇਰੇ ਖਾਣ ਪੀਣ ਤੋਂ ਲੈ ਕੇ ਹਰ ਚੀਜ਼ ਦਾ ਖਿਆਲ ਉਹ ਖੁਦ ਰੱਖਦੀ ਹੈ। ਮੈਨੂੰ ਆਪਣੀ ਪਤਨੀ ਦੀ ਬਹੁਤ ਯਾਦ ਆਉਂਦੀ ਸੀ। ਮੈਂ ਉਸ ਨੂੰ ਬਹੁਤ ਘੱਟ ਮਿਲ ਪਾਉਂਦਾ ਸੀ। ਮਾਲਕਣ ਦੀ ਪੂਰੀ ਪ੍ਰੈਗਨੈਂਸੀ ਦੌਰਾਨ, ਮਾਲਕਣ ਦੀ ਪੂਰੀ ਪ੍ਰੈਗਨੈਂਸੀ ਤੱਕ ਮਾਲਕਣ ਮੈਨੂੰ ਚੰਗਾ ਖਾਣਾ ਦਿੰਦੀ ਸੀ, ਚੰਗੀਆਂ ਚੰਗੀਆਂ ਜਗ੍ਹਾਵਾਂ 'ਤੇ ਘੁਮਾਉਣ ਲੈ ਜਾਂਦੀ ਸੀ, ਸ਼ਾਪਿੰਗ ਕਰਕੇ ਘਰ ਆਉਂਦੇ ਸੀ ਤਾਂ ਕਿ ਮਾਲਕਣ ਦਾ ਮਨ ਖੁਸ਼ ਰਹੇ ਅਤੇ ਇੱਕ ਚੰਗਾ ਅਤੇ ਸਿਹਤਮੰਦ ਬੱਚਾ ਹੋਵੇ। ਬਹੁਤ ਖਿਆਲ ਰੱਖਦੇ ਸਨ। ਉਹਨਾਂ ਦੀਆਂ ਦਵਾਈਆਂ ਤੋਂ ਲੈ ਕੇ ਜੂਸ, ਦੁੱਧ, ਹਰ ਚੀਜ਼ ਦਾ ਖਿਆਲ ਮੈਂ ਖੁਦ ਰੱਖਦਾ ਸੀ। ਮੈਂ ਵੀ ਸਮਾਂ ਗਿਣ-ਗਿਣ ਕੇ ਗੁਜ਼ਾਰ ਰਿਹਾ ਸੀ, ਕਦੋਂ ਸਮਾਂ ਖਤਮ ਹੋਵੇ ਅਤੇ ਮੈਂ ਆਪਣੀ ਪਤਨੀ ਕੋਲ ਵਾਪਸ ਜਾ ਸਕਾਂ। ਜਦੋਂ ਵੀ ਮੈਂ ਆਪਣੀ ਪਤਨੀ ਨਾਲ ਮਿਲਦਾ ਸੀ ਜਾਂ ਉਸ ਨਾਲ ਫੋਨ 'ਤੇ ਗੱਲ ਕਰਦਾ ਸੀ ਤਾਂ ਉਹ ਅਕਸਰ ਉਦਾਸ ਦਿਖਦੀ ਸੀ, ਬਹੁਤ ਉਦਾਸ ਰਹਿੰਦੀ ਸੀ। ਕਹਿੰਦੀ ਸੀ ਕਿ ਮੈਂ ਤੁਹਾਨੂੰ ਹਾਂ ਕਹਿ ਦਿੱਤੀ, ਪਰ ਮੈਨੂੰ ਹੁਣ ਅਹਿਸਾਸ ਹੋ ਰਿਹਾ ਹੈ ਕਿ ਇਹ ਕੋਈ ਮਾਮੂਲੀ ਗੱਲ ਨਹੀਂ ਸੀ। ਮੈਂ ਤੁਹਾਨੂੰ ਕਿਸੇ ਹੋਰ ਔਰਤ ਦੇ ਨਾਲ ਨਹੀਂ ਵੇਖ ਸਕਦੀ।
ਮੈਂ ਕਿਵੇਂ ਦੱਸਾਂ ਕਿ ਕਿਵੇਂ ਸਮਾਂ ਕੱਢ ਰਿਹਾ ਹਾਂ। ਮੈਂ ਉਸ ਨੂੰ ਕਿਹਾ ਕਿ ਬਸ ਕੁਝ ਸਮੇਂ ਦੀ ਹੀ ਤਾਂ ਗੱਲ ਬਾਕੀ ਰਹਿ ਗਈ ਹੈ, ਹੁਣ ਤੱਕ ਬਰਦਾਸ਼ਤ ਕੀਤਾ ਹੈ ਤਾਂ ਅੱਗੇ ਵੀ ਥੋੜ੍ਹਾ ਜਿਹਾ ਕਰ ਲੈ। ਤੂੰ ਜਾਣਦੀ ਹੈ ਨਾ ਕਿ ਉਸ ਤੋਂ ਬਾਅਦ ਸਾਡੀ ਜ਼ਿੰਦਗੀ ਬਦਲ ਜਾਵੇਗੀ। ਅਸੀਂ ਇੱਕ ਸੁੰਦਰ ਜਗ੍ਹਾ ਘਰ ਖਰੀਦ ਲਵਾਂਗੇ, ਗੱਡੀ ਲੈ ਲਵਾਂਗੇ, ਰੋਜ਼ ਦੀ ਸਾਡੀ ਖਾਣੇ ਦੀ ਪਰੇਸ਼ਾਨੀ ਵੀ ਖਤਮ ਹੋ ਜਾਵੇਗੀ ਨਾ ਕਿ ਮੈਂ ਇਹ ਸਭ ਕੁਝ ਕਿਉਂ ਕੀਤਾ। ਅਤੇ ਉਹ ਅਕਸਰ ਕਹਿੰਦੀ ਸੀ ਕਿ ਮੈਨੂੰ ਪੈਸੇ ਨਹੀਂ ਚਾਹੀਦੇ, ਅੱਜ ਮੈਨੂੰ ਬਸ ਤੂੰ ਚਾਹੀਦਾ ਹੈ, ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦੀ। ਬਹੁਤ ਇੰਤਜ਼ਾਰ ਕਰਨ ਤੋਂ ਬਾਅਦ ਉਹ ਸਮਾਂ ਵੀ ਆ ਗਿਆ ਜਦੋਂ ਇਹ ਵਕਤ ਵੀ ਖਤਮ ਹੋਣ ਨੂੰ ਆਇਆ ਸੀ। ਮਾਲਕਣ ਨੇ ਇੱਕ ਸੁੰਦਰ ਅਤੇ ਸਿਹਤਮੰਦ ਬੇਟੀ ਨੂੰ ਜਨਮ ਦਿੱਤਾ। ਬੱਚਾ ਹੋਣ ਦੇ ਨਾਲ ਹੀ ਮੈਂ ਉਸ ਦੇ ਬੱਚੇ ਨੂੰ ਵੇਖਿਆ ਅਤੇ ਤੁਰੰਤ ਆਪਣੀ ਪਤਨੀ ਕੋਲ ਆ ਗਿਆ। ਕਾਫ਼ੀ ਦੇਰ ਤੱਕ ਘਰ ਦਾ ਦਰਵਾਜ਼ਾ ਖੜਕਾਇਆ, ਪਰ ਦਰਵਾਜ਼ਾ ਨਹੀਂ ਖੁੱਲ੍ਹਿਆ। ਪਤਨੀ ਨੂੰ ਫੋਨ ਕਰਨ ਦੀ ਕੋਸ਼ਿਸ਼ ਵੀ ਕੀਤੀ, ਪਰ ਉਸ ਨੇ ਫੋਨ ਨਹੀਂ ਚੁੱਕਿਆ। ਜਦੋਂ ਬਹੁਤ ਦੇਰ ਹੋ ਗਈ ਤਾਂ ਆਸ-ਪਾਸ ਦੇ ਲੋਕਾਂ ਦੀ ਮਦਦ ਨਾਲ ਦਰਵਾਜ਼ਾ ਤੋੜਿਆ। ਅੰਦਰ ਦਾ ਨਜ਼ਾਰਾ ਵੇਖਦੇ ਹੀ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਮੇਰੀ ਪਤਨੀ ਜ਼ਮੀਨ 'ਤੇ ਡਿੱਗੀ ਹੋਈ ਸੀ। ਮੈਂ ਜ਼ੋਰ-ਜ਼ੋਰ ਨਾਲ ਰੋਣ ਅਤੇ ਚੀਕਣਾ ਸ਼ੁਰੂ ਕਰ ਦਿੱਤਾ। ਬਹੁਤ ਦੇਰ ਹੋ ਚੁੱਕੀ, ਉਹ ਇਸ ਦੁਨੀਆ ਤੋਂ ਜਾ ਚੁੱਕੀ ਸੀ। ਸ਼ਾਇਦ ਮੇਰੇ ਤੋਂ ਦੂਰੀ ਦਾ ਗਮ ਬਰਦਾਸ਼ਤ ਨਹੀਂ ਕਰ ਸਕੀ। ਮੈਂ ਨਹੀਂ ਜਾਣਦਾ ਸੀ ਕਿ ਉਹ ਕਿੰਨੀ ਹੱਦ ਤੱਕ ਪਰੇਸ਼ਾਨ ਹੋ ਚੁੱਕੀ ਸੀ। ਉਹ ਦੁਨੀਆ ਤੋਂ ਚਲੀ ਗਈ ਸੀ। ਮੈਂ ਇਸ ਤਰ੍ਹਾਂ ਹੀ ਰੋਂਦੇ-ਰੋਂਦੇ ਕਈ ਦਿਨ ਗੁਜ਼ਾਰ ਦਿੱਤੇ ਅਤੇ ਮੇਰੇ ਕੋਲ ਕੋਈ ਰਾਹ ਨਹੀਂ ਬਚਿਆ ਸੀ। ਮੈਂ ਵਾਪਸ ਆਪਣੀ ਮਾਲਕਣ ਕੋਲ ਗਿਆ। ਸੋਚਿਆ ਕਿ ਉਹਨਾਂ ਕੋਲ ਹੀ ਰਹਿ ਲਵਾਂਗਾ। ਆਖਰ ਮੈਂ ਉਹਨਾਂ ਨੂੰ ਬੱਚਾ ਦਿੱਤਾ ਹੈ, ਉਹਨਾਂ ਦੇ ਬੱਚੇ ਦਾ ਬਾਪ ਹਾਂ। ਉਹ ਮੇਰੀ ਇੰਨੀ ਮਦਦ ਤਾਂ ਕਰ ਹੀ ਸਕਦੀ ਹੈ। ਮੈਂ ਬਹੁਤ ਦੁਖੀ ਮਨ ਨਾਲ ਉਹਨਾਂ ਦੇ ਘਰ ਪਹੁੰਚਿਆ। ਗੇਟ 'ਤੇ ਖੜ੍ਹਾ ਅਤੇ ਦੇਖਿਆ ਕਿ ਮਾਲਕਣ ਆਪਣੇ ਪਤੀ ਨਾਲ ਸੀ ਅਤੇ ਉਹ ਬੱਚੇ ਨੂੰ ਆਪਣੀ ਗੋਦ ਵਿੱਚ ਚੁੱਕੀ ਹੋਈ ਸੀ। ਉਸ ਨੂੰ ਪਿਆਰ ਕਰ ਰਹੀ ਸੀ ਅਤੇ ਆਪਣੇ ਪਤੀ ਨੂੰ ਵੀ ਗਲੇ ਲਗਾ ਰੱਖਿਆ ਸੀ। ਤਿੰਨੇ ਬਹੁਤ ਖੁਸ਼ ਨਜ਼ਰ ਆ ਰਹੇ ਸਨ। ਕੁਝ ਦੇਰ ਵਿੱਚ ਮਾਲਕਣ ਦੀ ਨਜ਼ਰ ਮੇਰੇ 'ਤੇ ਪਈ। ਉਹ ਮੈਨੂੰ ਕਹਿਣ ਲੱਗੀ ਕਿ ਤੁਹਾਨੂੰ ਆਪਣੀ ਪਤਨੀ ਕੋਲ ਜਾਣ ਦੀ ਇੰਨੀ ਜਲਦੀ ਸੀ ਕਿ ਤੁਸੀਂ ਮੇਰੇ ਤੋਂ ਉਹਨਾਂ ਪੈਸਿਆਂ ਦਾ ਚੈੱਕ ਵੀ ਨਹੀਂ ਲਿਆ। ਕਿੰਨੀ ਹੜਬੜਾਹਟ ਵਿੱਚ ਚਲੇ ਗਏ। ਉਹਨਾਂ ਨੇ ਮੈਨੂੰ 4 ਕਰੋੜ ਦਾ ਚੈੱਕ ਮੇਰੇ ਹੱਥ ਵਿੱਚ ਫੜਾ ਦਿੱਤਾ। ਮੈਂ ਜ਼ੋਰ-ਜ਼ੋਰ ਨਾਲ ਰੋਣ ਲੱਗਿਆ। ਉਹਨਾਂ ਨੇ ਮੇਰੇ ਰੋਣ ਦਾ ਕਾਰਨ ਪੁੱਛਿਆ। ਮੈਂ ਦੱਸਿਆ ਕਿ ਮੇਰੀ ਪਤਨੀ ਮੇਰੇ ਤੋਂ ਦੂਰੀ ਦੇ ਗਮ ਵਿੱਚ ਇਸ ਦੁਨੀਆ ਤੋਂ ਚਲੀ ਗਈ। ਮੈਂ ਤਾਂ ਇਹ ਕੰਮ ਸਿਰਫ ਇਸ ਲਈ ਕੀਤਾ ਸੀ ਤਾਂ ਕਿ ਉਸ ਦੀ ਅਤੇ ਮੇਰੀ ਜ਼ਿੰਦਗੀ ਚੰਗੀ ਹੋ ਜਾਵੇ, ਪਰ ਇੱਥੇ ਤਾਂ ਕੁਝ ਹੋਰ ਹੀ ਹੋ ਗਿਆ। ਮੈਂ ਉਹ ਪੈਸੇ ਲੈ ਕੇ ਉਸ ਸ਼ਹਿਰ ਨੂੰ ਛੱਡ ਕੇ ਦੂਜੇ ਸ਼ਹਿਰ ਵਿੱਚ ਇੱਕ ਘਰ ਖਰੀਦ ਲਿਆ ਅਤੇ ਇੱਕ ਛੋਟੀ ਜਿਹੀ ਕੰਪਨੀ ਵੀ ਖੋਲ੍ਹੀ। ਕੁਝ ਹੀ ਮਹੀਨਿਆਂ ਵਿੱਚ ਮੇਰਾ ਬਿਜ਼ਨਸ ਤਰੱਕੀ ਕਰਨ ਲੱਗਿਆ। ਕੁਝ ਸਾਲਾਂ ਬਾਅਦ ਮੇਰੀ ਮੁਲਾਕਾਤ ਮੇਰੀ ਮਾਲਕਣ ਨਾਲ ਹੋਈ ਬਿਜ਼ਨਸ ਦੇ ਸਿਲਸਿਲੇ ਵਿੱਚ। ਉਸ ਵਕਤ ਮਾਲਕਣ ਮੈਨੂੰ ਪਹਿਚਾਣ ਹੀ ਨਹੀਂ ਰਹੀ ਸੀ। ਮੈਂ ਕਿਹਾ ਕਿ ਤੁਸੀਂ ਠੀਕ ਤਾਂ ਹੋ ਨਾ? ਉਹ ਮੈਨੂੰ ਬਹੁਤ ਹੈਰਾਨੀ ਨਾਲ ਵੇਖਣ ਲੱਗੀ।
ਅਤੇ ਬੋਲੀ ਕਿ ਤੂੰ ਕੌਣ ਹੈ? ਮੈਨੂੰ ਮਾਲਕਣ ਬਹੁਤ ਦੁਖੀ ਅਤੇ ਕਮਜ਼ੋਰ ਲੱਗ ਰਹੀ ਸੀ। ਮੈਂ ਕਿਹਾ ਕਿ ਮੈਂ ਅਮਨ ਹਾਂ, ਤੁਹਾਡੀ ਕੰਪਨੀ ਵਿੱਚ ਕੰਮ ਕਰਨ ਵਾਲਾ। ਇਹ ਸੁਣ ਕੇ ਉਹ ਰੋ ਪਈ ਅਤੇ ਮੇਰੇ ਨਾਲ ਲਿਪਟ ਗਈ ਅਤੇ ਬੋਲੀ ਕਿ ਮੈਂ ਤੈਨੂੰ ਬਹੁਤ ਲੱਭਿਆ, ਕਿਤੇ ਨਹੀਂ ਮਿਲਿਆ, ਮੈਂ ਬਹੁਤ ਇਕੱਲੀ ਹੋ ਗਈ ਹਾਂ। ਮਾਲਕਣ ਨੇ ਅਜਿਹੀਆਂ ਗੱਲਾਂ ਦੱਸੀਆਂ ਜਿਸ ਨਾਲ ਮੈਂ ਹੈਰਤ ਵਿੱਚ ਪਿਆ। ਮਾਲਕ ਹੁਣ ਇਸ ਦੁਨੀਆ ਵਿੱਚ ਨਹੀਂ ਸੀ। ਉਹ ਬੱਚਾ ਉਹਨਾਂ ਦਾ ਨਹੀਂ, ਕਿਸੇ ਹੋਰ ਦਾ ਸੀ। ਇਹ ਸੋਚ ਕੇ ਉਹਨਾਂ ਨੂੰ ਬਿਮਾਰੀ ਹੋ ਗਈ ਸੀ ਅਤੇ ਕੁਝ ਸਮੇਂ ਬਾਅਦ ਉਹ ਮਰ ਗਏ। ਮਾਲਕਣ ਨੂੰ ਕਿਸੇ ਦੇ ਸਾਥ ਦੀ ਜ਼ਰੂਰਤ ਸੀ। ਫੇਰ ਮੈਂ ਵੀ ਤਾਂ ਇਕੱਲਾ ਸੀ, ਮੇਰੀ ਪਤਨੀ ਵੀ ਤਾਂ ਮਰ ਗਈ ਸੀ, ਮੈਨੂੰ ਵੀ ਕਿਸੇ ਦੇ ਸਾਥ ਦੀ ਲੋੜ ਸੀ। ਮੈਂ ਮਾਲਕਣ ਨਾਲ ਵਿਆਹ ਕਰ ਲਿਆ ਅਤੇ ਉਸ ਬੱਚੇ ਨੂੰ ਉਸ ਦੇ ਮਾਂ ਅਤੇ ਬਾਪ ਦੋਨੇ ਮਿਲ ਗਏ। ਇਨਸਾਨ ਲਾਲਚ ਕਰਦਾ ਹੈ, ਉਸ ਨੂੰ ਸਿੱਖਿਆ ਜ਼ਰੂਰ ਮਿਲਦੀ ਹੈ। ਲਾਲਚ ਦਾ ਫਲ ਹਮੇਸ਼ਾ ਬੁਰਾ ਹੁੰਦਾ ਹੈ। ਤਾਂ ਦੋਸਤੋ, ਇਹ ਕਹਾਣੀ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਕਹਾਣੀ ਚੰਗੀ ਲੱਗੀ ਹੋਵੇ ਤਾਂ ਇੱਕ ਲਾਈਕ ਜ਼ਰੂਰ ਕਰੋ। ਮਿਲਦੇ ਹਾਂ ਇੱਕ ਹੋਰ ਨਵੀਂ ਦਿਲਚਸਪ ਕਹਾਣੀ ਨਾਲ। ਧੰਨਵਾਦ।